ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਈਆਂ ਮੇਰੀ ਬਾਣੀ ਵਿੱਚੋਂ ਸ਼ਬਦ ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਅਪਪਾਵਨੀ ਭਗਤ ਨ ਸਾਧੀ, ਭੂਖੇ ਅੰਨ ਨ ਦੀਨੋ ਟੇਕ। ਕਾਮ ਨਾ ਵਿਸਰਿਓ ਅਡੰਬ ਨ ਤਿਆਗਿਓ, ਲੋਭ ਨ ਵਿਸਾਰਿਓ ਦੇਵਾ। ਪਰ ਨਿੰਦਾ ਮੁਖ ਤੇ ਨਾਹੀ ਛਾੜ, ਨਿਫਲ ਭਾਈ ਸਭ ਦੇਵਾ। ਬਾਟ ਪਾੜ ਕਰ ਮੂਸ ਪਰਾਇਓ, ਉਦਰ ਭਰਿਓ ਅਪਰਾਧੀ। ਹੋਵੇ ਅਪਰਾਧੀ ਕੇਸੋ ਨ ਸਿਮਰਿਓ, ਉਹ ਵਿਦਿਆ ਸਾਧੀ। ਹਰ ਅਰਪਨ ਕਰ ਭੋਜ ਨ ਕੀਨੋ, ਕਥਾ ਕੀਰਤ ਨਹੀਂ ਜਾਣੀ। ਰਾਮ ਭਗਤ ਮੁਕਤ ਨ ਪਾਵੇ, ਅਮਰ ਜੀਵ ਗਰਾਬੇ ਪ੍ਰਾਣੀ। ਰਵਿਦਾਸ ਭਲ ਸਾਧ ਸੰਗਤ ਮਿਲ, ਪੂਰਨ ਬ੍ਰਹਮ ਸਦਾ ਪ੍ਰਤਪਾਲੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਸਭ ਜੀਵਾਂ ਨੂੰ ਅਡੰਬਰਾਂ ਤੋਂ ਮੁਕਤ ਹੋ ਕੇ ਸੰਤਾਂ ਦੀ ਸੰਗਤ ਕਰਕੇ ਪ੍ਰਭੂ ਨਾਲ ਮਿਲਣ ਦਾ ਪਾਵਨ ਉਪਦੇਸ਼ ਸੰਸਾਰੀ ਜੀਵਾਂ ਨੂੰ ਦਿੰਦੇ ਹਨ। ਸਤਿਗੁਰੂ ਜੀ ਕਹਿੰਦੇ ਹਨ, ਸਾਧੋ ਕਾ ਸ਼ਾਸਤਰ ਸੁਨ ਕੀਨੋ, ਅਪਪਾਵਨੀ ਭਗਤ ਨਹੀਂ ਸਾਧੀ, ਭੁੱਖੇ ਅੰਨ ਨ ਦੀਨੋ ਟੇਕ। ਹੇ ਸੰਤੋ, ਤੁਸੀਂ ਸ਼ਾਸਤਰਾਂ ਨੂੰ ਸੁਣ ਕੇ ਕੀ ਕਰਨਾ ਹੈ? ਪ੍ਰਭੂ ਦੀ ਪ੍ਰੇਮਾ ਭਗਤੀ ਨਹੀਂ ਕੀਤੀ ਅਤੇ ਭੁੱਖੇ ਨੂੰ ਅੰਨਦਾਨ ਨਹੀਂ ਕੀਤਾ, ਕਿ ਤੁਸੀਂ ਸ਼ਾਸਤਰਾਂ ਨੂੰ ਸੁਣ ਕੇ ਜਾਂ ਗੁਰਬਾਣੀ ਸੁਣ ਕੇ ਤੁਸੀਂ ਫਿਰ ਕੀ ਕਰਨਾ ਹੈ? ਕਾਮ ਨਾ ਵਿਸਰਿਓ, ਅਡੰਬ ਨਾ ਤਿਆਗਿਓ, ਲੋਭ ਨਾ ਵਿਸਾਰਿਓ ਦੇਵਾ। ਪਰ ਨਿੰਦਾ ਮੁਖ ਤੇ ਨਹੀਂ ਛਾੜ, ਨਿਫਲ ਭਾਈ ਸਭ ਸੇਵਾ। ਗੁਰੂ ਜੀ ਕਹਿੰਦੇ ਹਨ ਕਿ ਕਾਮਨਾਵਾਂ ਨਹੀਂ ਤਿਆਗੀਆਂ, ਅਡੰਬਰ ਨਹੀਂ ਛੱਡੇ ਅਤੇ ਲੋਭ ਦਾ ਹੰਕਾਰ ਨਹੀਂ ਤਿਆਗ ਕੀਤਾ। ਜੋ ਪਰਾਈ ਨਿੰਦਾ ਆ, ਉਹ ਮੁਖ ਤੋਂ ਨਹੀਂ ਤਿਆਗੀ। ਇਸ ਲਈ ਜਿਹੜੀ ਸਾਰੀ ਸੇਵਾ ਆ, ਉਹ ਨਿਸਫਲ ਚਲੀ ਗਈ ਹੈ, ਉਹ ਤੁਹਾਡੀ ਸਫਲ ਨਹੀਂ ਹੋਈ। ਬਾਟ ਪੜ ਕਰ ਮੂਸ ਪਰਾਇਓ, ਉਦਰ ਭਰਿਓ ਅਪਰਾਧੀ। ਹੋਵੇ ਅਪਰਾਧੀ ਕੇਸ ਨ ਸਿਮਰਿਓ, ਉਹ ਅਵਿਦਿਆ ਸਾਧੀ। ਪ੍ਰਭੂ ਨੂੰ ਮਿਲਣ ਦਾ ਰਾਸਤਾ ਛੱਡ ਕੇ ਮਹਾਰਾਜ ਜੀ ਕਹਿੰਦੇ ਹਨ ਕਿ ਸੰਸਾਰ ਰੂਪੀ ਪਰਾਏ ਘਰ ਵਿੱਚ ਜਾ ਕੇ ਖਚਿਤ ਹੋ ਗਿਆ ਹੈ, ਕੇਵਲ ਪੇਟ ਭਰਨ ਲਈ ਅਪਰਾਧੀ ਬਣ ਗਿਆ ਹੈ। ਹੇ ਭਾਈ, ਅਪਰਾਧੀ ਹੋ ਕੇ ਤੂੰ ਪ੍ਰਭੂ ਦਾ ਸਿਮਰਨ ਨਹੀਂ ਕੀਤਾ।
ਤੇ ਤੂੰ ਅਗਿਆਨਤਾ ਨੂੰ ਧਾਰਨ ਕਰ ਲਿਆ ਹੈ, ਭਾਵ ਤੂੰ ਗਿਆਨ ਨਹੀਂ ਲਿਆ ਤੇ ਪੁੱਠੇ ਰਸਤੇ ਤੇ ਤੂੰ ਚਲ ਗਿਆ ਹੈ। ਹਰ ਅਰਪਨ ਕਰ ਭੋਜ ਨ ਕੀਨੋ, ਕਥਾ ਕੀਰਤ ਨਹੀਂ ਜਾਣੀ। ਰਾਮ ਭਗਤ ਮੁਕਤ ਨ ਪਾਵੇ, ਅਮਰ ਜੀਵ ਗਰਾਵੇ ਪ੍ਰਾਣੀ। ਮਹਾਰਾਜ ਜੀ ਕਹਿੰਦੇ ਹਨ ਕਿ ਪ੍ਰਭੂ ਨੂੰ ਆਪਣਾ ਜੀਵਨ ਅਰਪਣ ਨਹੀਂ ਕੀਤਾ, ਪਰਮਾਤਮਾ ਦੀ ਵਡਿਆਈ ਨਹੀਂ ਜਾਣੀ, ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਤੈਨੂੰ ਮੁਕਤੀ ਨਹੀਂ ਪ੍ਰਾਪਤ ਹੋਣੀ। ਇਸ ਲਈ ਇਹ ਜੀਵ ਪ੍ਰਭੂ ਦੇ ਨਾਮ ਤੋਂ ਬਿਨਾਂ ਜੂਨਾਂ ਵਿੱਚ ਭਟਕਦਾ ਰਹੂਗਾ। ਚਰਨ ਕਮਲ ਅਨੁਰਾਗ ਨ ਉਪਜਿਓ, ਪੂਤ ਦਇਆ ਨਹੀਂ ਪਾਲੀ। ਰਵਿਦਾਸ ਪਲ ਸਾਧ ਸੰਗਤ ਮਿਲ, ਪੂਰਨ ਬ੍ਰਹਮ ਸਦਾ ਪ੍ਰਤਪਾਲੀ। ਜੀਵ ਦੇ ਹਿਰਦੇ ਵਿੱਚ ਪ੍ਰਭੂ ਦੇ ਚਰਨ ਕਮਲਾਂ ਦਾ ਵੈਰਾਗ ਉਤਪੰਨ ਨਹੀਂ ਹੋਇਆ ਅਤੇ ਦਇਆ ਧਾਰਨ ਵੀ ਨਹੀਂ ਕੀਤੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੇਕਰ ਜੀਵ ਪਲ ਭਰ ਵੀ ਸੱਚੇ ਮਨ ਨਾਲ ਸੰਤਾਂ ਦੀ ਸੰਗਤ ਕਰਦਾ ਹੈ, ਇਸ ਨੂੰ ਪਾਲਣਹਾਰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।